ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜਿੱਥੇ ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਰੱਜ ਕੇ ਵਿਰੋਧ ਕੀਤਾ ਜਾ ਰਿਹਾ ਹੈ ਪੰਜਾਬ ਦੇ ਕਿਸਾਨਾਂ ਵੱਲੋਂ, ਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਨੂੰ ਵੀ ਵੱਡਾ ਝਟਕਾ ਲੱਗਣ ਜਾ ਰਿਹਾ ਹੈ। ਜੇਕਰ ਗੱਲ ਕਰੀਏ ਤਾਂ ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਵੀ ਅੱਜ ਮੋਰਚਾ ਫਤਿਹ ਕਰ ਦਿੱਤਾ ਹੈ ਕਿ ਅਸੀਂ ਜੋ ਹੈ ਸਾਡੇ ਵੱਲੋਂ ਧਰਨੇ ਲਾਏ ਜਾਣਗੇ ਜੇਕਰ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਨੀਤੀ ਨੂੰ ਵਾਪਸ ਨਾ ਲਿਆ ਗਿਆ। ਉਹਨਾਂ ਵੱਲੋਂ ਜੋ ਹੈ ਅੱਜ ਕਹਿ ਦਿੱਤਾ ਗਿਆ, ਐਲਾਨ ਕਰ ਦਿੱਤਾ ਗਿਆ ਕਿ ਅਸੀਂ ਆਪਣੇ ਆਗੂਆਂ ਨਾਲ, ਆਪਣੇ ਕਿਸਾਨ ਭਾਈਆਂ ਨਾਲ ਜੋ ਹੈ ਧਰਨੇ ਲਾਵਾਂਗੇ, ਜੋ ਕੀ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਦੂਸਰੇ ਪਾਸੇ ਅਰਵਿੰਦ ਕੇਜਰੀਵਾਲ। ਜੇਕਰ ਗੱਲ ਕਰੀਏ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਜਥੇਬੰਦੀਆਂ ਸਾਡੇ ਨਾਲ ਨੇ ਤੇ ਅਸੀਂ ਜੋ ਹੈ ਆਪਦੀ ਜ਼ਮੀਨ ਦੇ ਉੱਤੇ ਇੰਚ ਵੀ ਨਹੀਂ ਅੱਖ ਰੱਖਣ ਦਿਆਂਗੇ, ਕਿਉਂਕਿ ਸਾਡੀਆਂ ਜ਼ਮੀਨਾਂ ਦੇ ਉੱਤੇ ਸਾਡਾ ਹੱਕ ਹੈ, ਸਾਡੇ ਪੰਜਾਬ ਦੇ ਕਿਸਾਨਾਂ ਦਾ ਹੱਕ ਹੈ, ਕਿਉਂਕਿ ਸਾਡਾ ਕਿੱਤਾ ਖੇਤੀ ਹੈ। ਤੇ ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਅਸੀਂ ਗ੍ਰਿਫਤਾਰੀਆਂ ਤੋਂ ਨਹੀਂ ਡਰਦੇ। ਜੇਕਰ ਲੈਂਡ ਪੂਲਿੰਗ ਪਾਲਿਸੀ ਦੀ ਨੀਤੀ ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਇੱਕ ਕਿਸਾਨ ਦੇ ਪੁੱਤਰ ਹੋ ਕੇ ਨਹੀਂ ਸਮਝ ਆ ਰਹੀ ਕਿ ਜ਼ਮੀਨਾਂ ਸਾਡੇ ਲਈ ਕਿੰਨੀਆਂ ਜ਼ਰੂਰੀ ਨੇ, ਤੇ ਅਸੀਂ ਵੀ ਕੋਈ ਡਰ ਨਹੀਂ ਡਰ ਨਹੀਂ ਰਹੇ, ਅਸੀਂ ਵੀ ਉਹਦੇ ਉੱਤੇ ਮੋਰਚਾ ਬੋਲਾਂਗੇ, ਹੱਲਾ ਬੋਲਾਂਗੇ, ਲੇਕਿਨ ਅਸੀਂ ਆਪਦਾ ਹੱਕ ਲੈ ਕੇ ਹੀ ਵਾਪਸ ਮੁੜਾਂਗੇ। ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਜਿਹੜੀ ਹੈ ਲੈਂਡ ਪੂਲਿੰਗ ਪਾਲਿਸੀ ਵਾਪਸ ਲੈਣੀ ਪੈ ਰਹੀ ਹੈ। ਜੇਕਰ ਗੱਲ ਕਰੀਏ ਤਾਂ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਜਿੱਥੇ ਕਿਸਾਨਾਂ ਵੱਲੋਂ ਵੀ ਵੱਖ-ਵੱਖ ਥਾਵਾਂ ਤੇ ਧਰਨੇ ਲਾਏ ਜਾ ਰਹੇ ਨੇ, ਕਿਸਾਨਾਂ ਵੱਲੋਂ ਵੀ ਕਿਹਾ ਜਾ ਰਿਹਾ ਹੈ ਕਿ ਜੇਕਰ ਪੰਜਾਬ ਦੇ ਵਿੱਚ ਲੈਂਡ ਪੂਲਿੰਗ ਪਾਲਿਸੀ ਵਾਪਸ ਨਾ ਲਈ ਗਈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਜਾਂ ਦਿੱਲੀ ਤੋਂ ਨਕਾਰੇ ਹੋਏ ਲੋਕਾਂ ਦੀਆਂ ਰਣਨੀਤੀਆਂ ਨਾ ਖਤਮ ਕੀਤੀਆਂ ਗਈਆਂ, ਤਾਂ ਇਹਦਾ ਜਿਹੜਾ ਹੈ ਖੁਦ ਹੀ ਖਮਿਆਜਾ ਭਰਨਾ ਪਏਗਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ। ਜਿੱਥੇ ਹਰ ਇੱਕ ਪਾਰਟੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਖਿਲਾਫ ਨਜ਼ਰ ਆ ਰਹੀ ਹੈ, ਇੱਥੋਂ ਤੱਕ ਕਿ ਆਪਣੇ ਵੀ ਵਿਧਾਇਕ, ਆਪਣੇ ਹੀ ਉਹਨਾਂ ਦੇ ਕੁਝ ਇੰਚਾਰਜ, ਓਐਸਡੀ ਵੀ ਉਹਨਾਂ ਦੀ ਪਾਰਟੀ ਤੋਂ ਅਸਤੀਫੇ ਦੇ ਚੁੱਕੀ ਹੈ, ਜਿਹੜੇ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਖਿਲਾਫ ਹੁੰਦੀ ਹੋਈ ਜੋ ਹੈ ਅੱਧੇ ਤੋਂ ਜ਼ਿਆਦਾ ਪੰਜਾਬ ਦੇ ਵਿੱਚ ਲੋਕ ਖੜੇ ਹੋ ਚੁੱਕੇ ਨੇ। ਲੋਕਾਂ ਨੂੰ ਪਤਾ ਹੈ ਕਿ ਲੋਕਾਂ ਦੇ ਵਿੱਚ ਜਿਹੜੀ ਮਜ਼ਦੂਰੀ ਖਤਮ ਹੁੰਦੀ ਹੈ, ਜਿਹੜੀ ਕਾਰੀਗਰੀ ਖਤਮ ਹੁੰਦੀ ਹੈ, ਲੇਕਿਨ ਵੱਡੇ ਸਵਾਲ ਖੜੇ ਕਰ ਦਿੱਤੇ ਗਏ ਨੇ। ਉਧਰੋਂ ਅੱਜ ਹਾਈ ਕੋਰਟ ਨੇ ਵੀ ਵੱਡੇ ਸਵਾਲ ਕੀਤੇ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇੱਕ ਪਾਸੇ ਤਾਂ ਕਹਿੰਦੇ ਨੇ ਕਿ ਸਾਡੇ ਕੋਲ ਖਜ਼ਾਨੇ ਖਾਲੀ ਨੇ, ਦੂਸਰੇ ਪਾਸੇ ਉਹ ਲੋਕਾਂ ਨੂੰ ਇੱਥੋਂ ਇੰਨਾ ਜ਼ਿਆਦਾ ਜਿਹੜਾ ਪੈਸਾ ਹੈ ਉਹ ਕਿਵੇਂ ਅਫੋਰਡ ਅਫੋਰਡ ਕਰਨਗੇ, ਕਿਵੇਂ ਲੋਕਾਂ ਤੱਕ ਪਹੁੰਚਾਉਣਗੇ? ਚਲੋ ਜੇਕਰ ਜ਼ਮੀਨਾਂ ਦੀ ਗੱਲ ਕਰ ਰਹੇ ਨੇ, ਜਿਹੜਾ ਵਾਤਾਵਰਨ ਜਿਹੜਾ ਅਸ਼ੁੱਧ ਹੋਵੇਗਾ, ਜਿੱਥੇ ਫੈਕਟਰੀਆਂ ਲੱਗਣਗੀਆਂ, ਸ਼ਹਿਰੀ ਮਾਹੌਲ ਖਰਾਬ ਹੋਣਗੇ, ਹਵਾ ਪਾਣੀ ਖਰਾਬ ਹੋਵੇਗਾ, ਤਾਂ ਦੂਸਰੇ ਪਾਸੇ ਮਜ਼ਦੂਰ ਕਾਰੀਗਰਾਂ ਦਾ ਵੀ ਕੰਮਕਾਰ ਜਿਹੜਾ ਠੱਪ ਹੋ ਜਾਏਗਾ, ਤਾਂ ਉਹਨਾਂ ਨੂੰ ਸਹੂਲਤਾਂ ਕੀ ਦਿੱਤੀਆਂ ਜਾਣਗੀਆਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੋਲ? ਉਹ ਕੱਲ੍ਹ ਨੂੰ ਜਾ ਕੇ ਕਿੱਥੇ ਕਮਾਉਣਗੇ, ਕਿੱਥੋਂ ਖਾਣਗੇ? ਕੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੋਲ ਇਹਦਾ ਸਾਰਾ ਜਵਾਬ ਹੈਗਾ? ਇਹ ਸਾਰੀਆਂ ਗੱਲਾਂ ਨੂੰ ਲੈ ਕੇ ਜਿੱਥੇ ਲੈਂਡ ਪੂਲਿੰਗ ਪਾਲਿਸੀ ਨੂੰ ਦਿੱਲੀ ਦੇ ਵਿੱਚੋਂ ਜੋ ਹੈ ਲਿਆਂਦੇ ਹੋਏ ਲੋਕਾਂ ਨੇ ਅਚਾਨਕ ਤੋਂ ਲਿਆ ਕੇ ਜੋ ਰਣਨੀਤੀ ਬਣਾ ਦਿੱਤੀ ਗਈ ਹੈ, ਤਾਂ ਦੂਸਰੇ ਪਾਸੇ ਹਰ ਇੱਕ ਵਰਗ ਦੇ ਲੋਕ ਇਹਦਾ ਜਿਹੜਾ ਹੈ ਪੰਜਾਬ ਦੇ ਵਿੱਚ ਵਿਰੋਧ ਕਰਦੇ ਨਜ਼ਰ ਆ ਰਹੇ ਨੇ, ਜਿੱਥੇ ਕਿ ਇਹ ਲੈਂਡ ਪੂਲਿੰਗ ਪਾਲਿਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਵਾਪਸ ਲੈਣ ਲਈ ਕਿਹਾ ਜਾਂਦਾ ਹੈ। ਇੱਕ ਪਾਸੇ ਸੁਖਬੀਰ ਸਿੰਘ ਬਾਦਲ ਵੱਲੋਂ ਵੀ ਧਰਨਿਆਂ ਦੀ ਐਲਾਨ ਕਰ ਦਿੱਤਾ ਹੈ, ਮੋਰਚਾ ਲਾਉਣ ਦੀ ਗੱਲ ਕਰ ਦਿੱਤੀ ਗਈ ਹੈ। ਦੂਸਰੇ ਪਾਸੇ ਜਿੱਥੇ ਹੈ ਅਦਾਲਤ ਵੱਲੋਂ ਵੀ ਵੱਡੇ ਤਿੱਖੇ ਸਵਾਲ ਕੀਤੇ ਗਏ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ। ਇਹ ਤਾਂ ਆਉਣ ਵਾਲਾ ਟਾਈਮ ਦੱਸੇਗਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹਦਾ ਕਿੰਨਾ ਕੁ ਜਵਾਬ ਦਿੰਦੇ ਨਜ਼ਰ ਆਉਂਦੇ ਨੇ। ਧੰਨਵਾਦ।